ਪੰਜ ਕੁ ਮਿੰਟ ਦੀ ਟਰੈਕਿੰਗ ਤੋਂ ਬਾਅਦ, ਪੈਦਲ ਤੁਰਨ ਤੋਂ ਬਾਅਦ ਇੱਥੇ ਆ ਗਿਆ ਕੈਂਪ, ਮੈਡੀਕਲ ਕੈਂਪ। ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਹਰ ਤਰ੍ਹਾਂ ਦੀ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਆਪਣੀ ਸੇਵਾ ਬਖੂਬੀ ਨਿਭਾ ਰਹੀ ਆ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਵੀ ਮੈਨੂੰ ਇਹ ਸ਼ੂਟ ਕਰਨ ਦਾ ਮੌਕਾ ਮਿਲ ਰਿਹਾ ਵੀਰਾ ਜੀ।
ਕਦੋਂ ਮੌਕਾ ਮਿਲਿਆ।
ਤੇ
ਸਾਡੇ ਇੱਥੇ ਜਿੰਨੇ ਸੇਵਾਦਾਰ ਨੇ, ਅਗਰ ਰਸਤੇ ਦੇ ਵਿੱਚ ਕਿਸੇ ਵੀ ਸੇਵਾਦਾਰ ਨੂੰ ਕੋਈ ਦਿੱਕਤ ਆਉਂਦੀ ਹੈ, ਸਾਡੇ ਸੇਵਾਦਾਰ ਹਰ ਸਮੇਂ ਤਿਆਰ ਰਹਿੰਦੇ ਨੇਗੇ।
ਜੀ ਭਾਜੀ,
ਮੈਂ ਅਸੀਂ ਪ੍ਰਸ਼ਾਸਨ ਦੇ ਨਾਲ ਪੂਰਾ ਰਲ ਕੇ ਅਸੀਂ ਕੰਮ ਕਰਦੇ ਹਾਂ, ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੀ ਜਿਹੜੀ ਸੰਸਥਾ ਹੈ ਪਿਛਲੇ ਅਠਾਰਾਂ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੀ ਹੈ। ਹਾਂਜੀ, ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੋ ਵੀ ਸੰਗਤ ਆ ਰਹੀ ਹੈ ਸਭ ਨੂੰ ਜੀ ਆਇਆਂ ਕਹਿੰਦੇ ਹਾਂ, ਸਭ ਦਾ ਧੰਨਵਾਦ ਕਰਦੇ ਹਾਂ। ਤੇ ਰਸਤੇ ਦੇ ਵਿੱਚ ਗੰਦ ਨਹੀਂ ਪਾਉਣਾ, ਸਫਾਈ ਰੱਖਣੀ ਹੈ, ਇੱਕ ਦੂਜੇ ਦੇ ਨਾਲ ਕੋਆਪਰੇਟ ਰੱਖਣਾ ਹੈਗਾ, ਪਲਾਸਟਿਕ ਤੋਂ ਪਰਹੇਜ਼ ਕਰੋ ਵੀ ਜੀ।
ਧੰਨ ਭਾਗ ਸਾਡੇ ਜਦੋਂ ਖਾਲਸਾ ਜੀ ਉਹਨਾਂ ਦੇ ਦਰਸ਼ਨ ਕਰੀਦੇ ਆ ਨਾ, ਤੇ ਫਤਿਹ। ਤੇ ਇੱਥੋਂ ਜਿਹੜਾ ਇੱਕ ਦਾ ਸਿੱਧਾ ਰਸਤਾ ਜਾਂਦਾ ਆ ਡਾਊਨ ਉਤਰਦਾ, ਇੱਕ ਲੈਫਟ, ਆਇਓ ਦੇਖ ਲਈਏ ਮਾੜਾ ਜਿਹਾ। ਤੇ ਇਹ ਜਾਂਦਾ ਆ ਮੈਡੀਕਲ ਕੈਂਪ ਨੂੰ। ਤੇ ਜਿੱਦਾਂ ਤੁਹਾਨੂੰ ਵੀਡੀਓ ਪਿੱਛੇ ਦੱਸਿਆ ਸੀ ਵੀ ਆਪਾਂ ਤੁਹਾਨੂੰ ਅਹ, ਜ਼ਰੂਰ ਦੱਸਾਂਗੇ ਵੀ ਮੈਡੀਕਲ ਕੈਂਪ ਕਿੱਥੇ ਲੱਗਾ ਆ। ਇਹ ਵੀ ਇੱਕ ਬਹੁਤ ਸੇਵਾ, ਵੱਡੀ ਸੇਵਾ ਆ ਸੰਗਤਾਂ ਦੀ, ਹਰ ਸਾਲ ਕਰਦੀਆਂ ਸੰਗਤਾਂ ਇਹ। ਤੇ ਦਾਸ ਨੂੰ ਫਸਟ ਟਾਈਮ ਸਬੱਬ ਮਿਲਿਆ ਆ ਬਈ ਕੈਂਪ ਦੀ ਸ਼ੂਟ ਕਰਕੇ ਆਈਏ ਮੈਡੀਕਲ ਕੈਂਪ ਦਾ। ਤੇ ਆਜੋ ਚੱਲਦੇ ਆ ਜੀ। ਵਾਹਿਗੁਰੂ ਜੀ, ਪੰਜ ਕੁ ਮਿੰਟ ਦੀ ਟਰੈਕਿੰਗ ਤੋਂ ਬਾਅਦ, ਪੈਦਲ ਤੁਰਨ ਤੋਂ ਬਾਅਦ ਇੱਥੇ ਆ ਗਿਆ ਕੈਂਪ, ਮੈਡੀਕਲ ਕੈਂਪ। ਤੇ ਜਿਹੜਾ ਨੀਚੇ ਵਾਲਾ ਰਸਤਾ ਸੀ ਉਹ ਜਿਹੜਾ ਪਹਿਲਾਂ ਪੁਰਾਣਾ ਪੁਲ ਸੀ ਉਸ ਸਾਈਡ ਦੀ ਹੈ, ਇੱਥੇ ਨਵਾਂ ਪੁਲ ਆ। ਤੇ ਇੱਥੇ ਜਿੰਨੀਆਂ ਸੰਗਤਾਂ ਆ ਰਹੀਆਂ ਉਹਨਾਂ ਦਾ ਮੈਡੀਕਲ ਫ੍ਰੀ, ਸ਼੍ਰੀ ਹੇਮਕੁੰਟ ਸੇਵਾ ਸਿਮਰਨ ਸੁਸਾਇਟੀ ਪੰਜਾਬ। ਤੇ ਪਹਿਲੀ ਵਾਰੀ ਸਬੱਬ ਬਣਿਆ ਜੀ। ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਹਰ ਤਰ੍ਹਾਂ ਦੀ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਆਪਣੀ ਸੇਵਾ ਬਖੂਬੀ ਨਿਭਾ ਰਹੀ ਆ। ਪਹਿਲਾਂ ਪਿਛਲੇ ਤੋਂ ਪਿਛਲੇ ਸਾਲ ਸੀਗਾ ਜਦੋਂ ਆਪਾਂ ਪਿੱਛੇ ਆਉਂਦੇ ਨਾ, ਨੀਚੇ ਵਾਲਾ ਜਿਹੜਾ ਪੁਲ ਆ, ਪੁਰਾਣਾ ਪੁਲ ਰੁੜ ਗਿਆ, ਉਸ ਸਾਈਡ ਹੁੰਦਾ ਸੀ, ਉੱਥੇ ਪਾਣੀ ਆਉਣ ਕਰਕੇ ਫਿਰ ਉਸ ਤੋਂ ਬਾਅਦ ਪਿਛਲੇ ਸਾਲ ਤੋਂ ਇਹ ਸੇਵਾ ਕੈਂਪ ਇੱਧਰ ਲੱਗਣਾ ਸ਼ੁਰੂ ਹੋ ਗਿਆ ਨਾ, ਨਵੇਂ ਪੁਲ ਦੇ ਬਿਲਕੁਲ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੰਨ ਸਤਾਰਾਂ ਤੋਂ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਸ਼ੁਰੂ ਕੀਤੇ ਆ ਜੀ। ਪਹਿਲੀ ਵਾਰੀ ਸਬੱਬ ਬਣਿਆ ਤੇ ਉਹ ਫਿਰ ਹਰ ਸਾਲ ਹੀ ਪ੍ਰਮਾਤਮਾ ਖਿੱਚ ਪਾਉਂਦਾ ਆ। ਤੇ ਜਦੋਂ ਪਹਿਲੀ ਵਾਰੀ ਆਇਆ ਤੇ ਉਦੋਂ ਤੋਂ ਮੇਰਾ ਸੀਗਾ ਵੀ ਮੈਂ ਸ਼ੂਟ ਕਰਾਂ, ਤੇ ਉਦੋਂ ਕੋਈ ਸਬੱਬ ਨਹੀਂ ਬਣਦਾ ਸੀ। ਪਿਛਲੇ ਸਾਲ ਮਹਾਰਾਜ ਦੇ ਪਵਿੱਤਰ ਸਥਾਨਾਂ ਤੋਂ ਇੱਥੋਂ ਹੀ ਇਹ ਆਪਣਾ ਇੱਕ ਛੋਟਾ ਜਿਹਾ ਚੈਨਲ ਆਪਾਂ ਸਟਾਰਟ ਕੀਤਾ ਤੇ ਮਹਾਰਾਜ ਦੀ ਬਹੁਤ ਕਿਰਪਾ ਆ। ਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਵੀ ਮੈਨੂੰ ਇਹ ਸ਼ੂਟ ਕਰਨ ਦਾ ਮੌਕਾ ਮਿਲ ਰਿਹਾ ਵੀਰਾ ਜੀ।
ਕਦੋਂ ਮੌਕਾ ਮਿਲਿਆ।
ਤੇ ਕੀ ਨਾਮ ਆਪਣਾ ਵੀਰਾ ਜੀ?
ਜੀ ਜੀ ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਅੱਛਾ, ਗਗਨਦੀਪ ਸਿੰਘ, ਠੀਕ ਆ ਵੀਰਾ ਜੀ।
ਹਾਂਜੀ, ਇਹ ਸਾਡੀ ਆਪਣੇ ਪੰਜਾਬ ਲੈਵਲ ਦੇ ਉੱਤੇ ਤੇ ਸਾਡੇ ਅਲੱਗ-ਅਲੱਗ ਜ਼ਿਲ੍ਹੇ ਨੇ ਵੱਖਰੇ, ਉਹ ਲਿਖੇ ਪਏ ਨੇ ਸਾਹਮਣੇ, ਪਟਿਆਲਾ, ਲੁਧਿਆਣਾ, ਠੀਕ ਹੈ, ਬਟਾਲਾ, ਨਾਭਾ, ਵੇਰਕਾ, ਜਮਨਾ।
ਜੀ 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 ਭਾਈ, ਆਹ ਹਾਂਜੀ, ਅਹ ਪਾਤੜਾਂ। ਜੀ ਭਾਜੀ।
ਜੀ, ਉੱਥੋਂ ਅਸੀਂ ਟੀਮਾਂ ਬਣਾਈਆਂ ਹੋਈਆਂ ਨੇ ਸਾਡੇ ਸੇਵਾਦਾਰ ਨੇ ਅਲੱਗ-ਅਲੱਗ ਉਹਨਾਂ ਵਿੱਚ, ਤੇ ਸਾਡੀ ਇੱਕ ਸੰਸਥਾ ਬਣੀ ਹੋਈ ਹੈ, ਟਰਸਟ ਬਣਿਆ ਹੋਇਆ ਸ੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ, ਜਿਹਦੇ ਵਿੱਚ ਸਾਰੇ ਸੇਵਾਦਾਰ ਨੇ, ਬੜੇ ਤਨ ਮਨ ਧਨ ਸਭ ਰਲ ਮਿਲ ਕੇ ਕੰਮ ਕਰਦੇ ਨੇ।
ਜੀ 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 ਭਾਜੀ। ਜੀ ਭਾਜੀ। ਜੀ ਜੀ ਬਿਲਕੁਲ ਬਿਲਕੁਲ ਜੀ ਭਾਜੀ।
ਨੌਜਵਾਨ ਮੁੰਡੇ ਨੇ ਸਾਡੇ ਨਾਲ, ਡਾਕਟਰ ਸਾਹਿਬ ਨੇ ਬਨੂੜ ਤੋਂ, ਇਹ ਇਹਨਾਂ ਦੇ ਨਾਲ ਕੁਲੀਗ ਨੇ ਡਾਕਟਰ ਸਾਹਿਬ ਨੇ ਵੀ।
ਜੀ ਜੀ ਸਤਿ ਸ਼੍ਰੀ ਅਕਾਲ। ਜੀ ਜੀ ਭਾਜੀ।
ਇਹ ਸਾਡਾ ਮੇਨ ਪਰਪਸ ਇਹ ਹੁੰਦਾ ਵੀ ਜਿਹੜੀ ਸੰਗਤ ਗੋਬਿੰਦ ਘਾਟ ਤੋਂ ਧਾਮ ਦੇ ਰਾਹੀਂ ਤੇ ਸੱਚਖੰਡ ਸ੍ਰੀ ਉੱਪਰ ਹੇਮਕੁੰਟ ਸਾਹਿਬ ਯਾਤਰਾ ਲਈ ਜਾਂਦੇ ਨੇ, ਅਸੀਂ ਉਹਨਾਂ ਨੂੰ ਮੈਡੀਕਲ ਸਹੂਲਤ ਦੇਣੀ ਹੁੰਦੀ ਹੈ।
ਜੀ ਭਾਜੀ। ਹੇਮਕੁੰਟ ਸਾਹਿਬ। ਜੀ ਭਾਜੀ।
ਉਹਦੇ ਵਿੱਚ ਕਿਸੇ ਬੱਚੇ, ਕੋਈ ਬਜ਼ੁਰਗ, ਲੇਡੀਜ਼, ਕਿਸੇ ਨੂੰ ਵੀ ਕੋਈ ਬੀਪੀ ਦੀ ਪ੍ਰੋਬਲਮ ਹੈ ਜਾਂ ਬੁਖਾਰ ਦੀ ਪ੍ਰੋਬਲਮ ਹੈ, ਜਿਸ ਤਰ੍ਹਾਂ ਵੀ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ, ਅਸੀਂ ਉਹਨਾਂ ਨੂੰ ਐਨਰਜੀ ਲਈ ਹਰ ਤਰ੍ਹਾਂ ਦੀ ਸਹੂਲਤ ਦਿੰਦੇ ਹਾਂ।
ਜੀ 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 ਭਾਜੀ।
ਉਸ ਤੋਂ ਇਲਾਵਾ ਸਾਡੇ ਇੱਥੇ ਜਿੰਨੇ ਸੇਵਾਦਾਰ ਨੇ, ਅਗਰ ਰਸਤੇ ਦੇ ਵਿੱਚ ਕਿਸੇ ਵੀ ਸੇਵਾਦਾਰ ਨੂੰ ਕੋਈ ਦਿੱਕਤ ਆਉਂਦੀ ਹੈ, ਸਾਡੇ ਸੇਵਾਦਾਰ ਹਰ ਸਮੇਂ ਤਿਆਰ ਰਹਿੰਦੇ ਨੇਗੇ ਮੈਡੀਕਲ, ਹਾਂ, ਮੈਡੀਕਲ ਸਹਾਇਤਾ ਦੇਣ ਦੇ ਲਈ।
ਜੀ ਭਾਜੀ। ਵਾਹਿਗੁਰੂ। ਅੱਛਾ, ਰਾਹ ਦੇ ਵਿੱਚ ਵੀ ਕੋਈ ਦੁੱਖ ਤਕਲੀਫ ਆਉਂਦੀ ਹੈ? ਜੀ ਜੀ।
ਤੇ ਅਸੀਂ ਪ੍ਰਸ਼ਾਸਨ ਦੇ ਨਾਲ ਪੂਰਾ ਰਲ ਕੇ ਅਸੀਂ ਕੰਮ ਕਰਦੇ ਹਾਂ। ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ, ਅਸੀਂ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਹੈ ਜਿਹੜਾ ਉਹ ਅਸੀਂ ਲੈਂਦੇ ਹਾਂ ਤੇ ਦਿੰਦੇ ਵੀ ਹਾਂ।
ਜੀ ਭਾਜੀ।
ਤੇ ਇਸ ਤੋਂ ਇਲਾਵਾ ਅਸੀਂ ਇੱਥੇ ਅਗਰ ਕੋਈ ਸੰਗਤ ਗੋਬਿੰਦ ਘਾਟ ਤੋਂ ਬਾਈ ਚਾਂਸ ਲੇਟ ਤੁਰ ਪੈਂਦੇ ਨੇ, ਤਾਂ ਉਹਨਾਂ ਨੂੰ ਉੱਪਰ ਪਹੁੰਚਣ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਅਸੀਂ ਉਹਨਾਂ ਨੂੰ ਰਹਿਣ ਦੇ ਲਈ ਇੱਥੇ ਅਸੀਂ ਉਹ ਸਹੂਲਤ ਹੈ ਜਿਹੜੀ ਉਹ ਦਿੰਦੇ ਹਾਂ।
ਜੀ ਭਾਜੀ। ਅੱਛਾ, ਇੱਥੇ ਬਣੇ ਹੋਏ ਆ ਅੰਦਰ ਰਹਿਣ ਲਈ, ਰਿਹਾਇਸ਼ ਲਈ ਹੈਗਾ ਹੈ।
ਇਹੀ ਬਣਾ, ਹਾਂਜੀ ਹਾਂਜੀ, ਕੋਈ ਲੇਡੀਜ਼ ਹੈ, ਕੋਈ ਬਜ਼ੁਰਗ ਨੇ, ਕੋਈ ਬੱਚਾ, ਅਗਰ ਉਹਨਾਂ ਨੂੰ ਲੱਗਦਾ ਵੀ ਅਸੀਂ ਉੱਪਰ ਹਨੇਰਾ ਹੋ ਜਾਏਗਾ, ਡਰ ਲੱਗਦਾ, ਪਹੁੰਚ ਨਹੀਂ ਸਕਦੇ, ਤਾਂ ਅਸੀਂ ਉਹਨਾਂ ਨੂੰ ਉਹਨਾਂ ਦਾ ਖਾਣਾ ਵੀ ਪ੍ਰੋਵਾਈਡ ਕਰਵਾਵਾਂਗੇ ਤੇ ਉਹਨਾਂ ਨੂੰ ਰਹਿਣ ਦੇ ਲਈ ਉਹਨਾਂ ਦੀ ਜੋ ਵੀ ਬਸਤਰ ਦੀ ਜ਼ਰੂਰਤ ਹੈ ਉਹ ਵੀ ਅਸੀਂ ਸਹੂਲਤ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਜੀ। ਜੀ ਜੀ ਭਾਜੀ। ਜੀ ਜੀ
ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੀ ਜਿਹੜੀ ਸੰਸਥਾ ਹੈ ਪਿਛਲੇ ਅਠਾਰਾਂ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੀ ਹੈ। ਹਾਂਜੀ
ਜੀ। ਤੇ ਪ੍ਰਮਾਤਮਾ ਇਹਦੀ ਇੱਥੇ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਪ੍ਰਮਾਤਮਾ ਬਖਸ਼ੇ, ਤੇ ਬਹੁਤ ਹੀ ਇਹ ਅਣਮੁੱਲੀ ਸੇਵਾ ਆ ਭਾਜੀ।
ਜੀ, ਹਾਂਜੀ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੋ ਵੀ ਸੰਗਤ ਆ ਰਹੀ ਹੈ ਸਭ ਨੂੰ ਜੀ ਆਇਆਂ ਕਹਿੰਦੇ ਹਾਂ, ਸਭ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਜੀ ਭਾਜੀ। ਜੀ ਭਾਜੀ। ਜੀ ਜੀ, thank you ਵੀਰਾ ਜੀ, thank
ਤੇ ਇਹਦੇ ਨਾਲ ਨਾਲ ਅਸੀਂ ਇੱਕ ਅਪੀਲ ਵੀ ਕਰਦੇ ਹਾਂ ਸਾਰੀ ਸੰਗਤ ਨੂੰ ਵੀ ਜਦੋਂ ਅਸੀਂ ਗੋਬਿੰਦ ਘਾਟ ਤੋਂ ਚੱਲਣਾ ਨਾ, ਉਹ ਘੱਟ ਤੋਂ ਘੱਟ ਲੈ ਕੇ ਆਓ, ਜਿੰਨੀ ਕੁ ਬਸਤਰ ਦੀ ਲੋੜ ਆ ਉਹੀ ਲੈ ਕੇ ਆਓ।
ਜੀ ਭਾਜੀ। ਜੀ ਭਾਜੀ। ਜੀ
ਤੇ ਰਸਤੇ ਦੇ ਵਿੱਚ ਗੰਦ ਨਹੀਂ ਪਾਉਣਾ, ਸਫਾਈ ਰੱਖਣੀ ਹੈ, ਇੱਕ ਦੂਜੇ ਦੇ ਨਾਲ ਕੋਆਪਰੇਟ ਰੱਖਣਾ ਹੈਗਾ, ਪਲਾਸਟਿਕ ਤੋਂ ਪਰਹੇਜ਼ ਕਰੋ ਵੀ ਨਾ ਅਸੀਂ ਪਲਾਸਟਿਕ ਦਾ ਜਿੰਨਾ ਕੁ ਅਸੀਂ ਯੂਜ਼ ਨਾ ਕਰੀਏ। ਤੇ ਰਸਤੇ ਦੇ ਵਿੱਚ ਕਿਸੇ ਤੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਲੈ ਕੇ ਨਾ ਖਾਈਏ। ਇੱਥੇ ਦੇ ਜਿਹੜੀਆਂ ਜੜੀਆਂ ਬੂਟੀਆਂ ਨੇ ਕੁਦਰਤ ਹੈ, ਉਹਦੇ ਨਾਲ ਛੇੜਖਾਨੀ ਨਾ ਕਰੀਏ। ਦੇਖੋ, ਜੇ ਅਸੀਂ ਜਾਣਦੇ ਹਾਂ, ਕਈ ਵਾਰੀ ਵਿੱਚ ਕੀ ਹੁੰਦਾ ਹੈਗਾ ਵੀ ਕਿਸੇ ਸ਼ਰਾਰਤੀ ਅਨਸਰ ਵੀ ਤੁਹਾਨੂੰ ਪਤਾ ਹਰੇਕ ਜਗ੍ਹਾ ਤੇ, ਹਾਂਜੀ ਹਾਂ, ਇਸ ਕਰਕੇ ਆਪਣਾ ਥੋੜ੍ਹਾ ਜਿਹਾ ਧਿਆਨ ਰੱਖੋ।
ਜੀ, ਤੇ ਉਹ ਤਾਂ ਜੱਜਮੈਂਟ ਹੋਈ ਜਾਂਦਾ, ਕੋਈ ਬੰਦਾ ਅੰਮ੍ਰਿਤਧਾਰੀ ਆ, ਕੋਈ ਧਿਆਨ ਰੱਖਣਾ ਨਾ, ਪ੍ਰੀਕੌਸ਼ਨਸ ਰੱਖਣੀ ਜ਼ਰੂਰੀ ਹੈ ਨਾ ਜੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਐਕਟਿਵ ਰਹੋ, ਰਸਤੇ ਦੇ ਵਿੱਚ ਇੱਕ ਦੂਜੇ ਨਾਲ ਕੋਆਪਰੇਟ ਕਰੋ।
ਜੀ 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 ਭਾਜੀ ਜੀ।
ਹਾਂਜੀ, ਇੱਧਰ ਪਾ ਦਿਓ
ਤੇ ਬਹੁਤ ਵਧੀਆ ਵੀਰਾ ਜੀ। ਆਪਣਾ ਸ਼ੁਭ ਨਾਮ ਗਗਨਦੀਪ ਸਿੰਘ।
ਜੀ। ਗਗਨਦੀਪ ਸਿੰਘ, ਹਾਂਜੀ, ਪਾਤੜਾਂ ਤੋਂ ਜੀ, ਪਿੰਡ ਚਨਾਗਰਾ ਜੀ ਮੇਰਾ, ਤੇ ਪਿੰਡ ਚਨਾਗਰਾ, ਪਾਤੜਾਂ, ਡਿਸਟ੍ਰਿਕਟ ਪਟਿਆਲਾ।
ਗਗਨਦੀਪ ਸਿੰਘ, ਕਿਹੜੀ ਜਗ੍ਹਾ ਤੋਂ ਵੀਰਾ ਜੀ? ਪਾਤੜਾਂ ਤੋਂ। ਕਿਹੜਾ ਜੀ? ਨਾਰਮਲ ਹੀ ਹੈ, ਥੋੜਾ ਥੋੜਾ ਬਹੁਤ ਹੀ ਵਧੀਆ ਲੱਗਾ ਵੀਰਾ ਜੀ ਤੁਹਾਡੇ ਦਰਸ਼ਨ ਕਰਕੇ।
ਹਾਂਜੀ, ਬਹੁਤ ਬਹੁਤ ਧੰਨਵਾਦ
ਸਤਾਰਾਂ ਦੇ ਵਿੱਚ ਆਪਾਂ ਜਾਂ ਅਠਾਰਾਂ ਦੇ ਵਿੱਚ ਮਿਲੇ ਸੀ ਤੇ ਉਦੋਂ ਦੀ ਮੇਰੀ ਯਾਰ ਨੀਚੇ ਹੁੰਦਾ ਸੀ, ਤੇ ਪਿਛਲੇ ਸਾਲ ਮੈਂ ਇਹ ਲਿਆ, ਓਪਨ ਕੀਤਾ ਸੀ ਚੈਨਲ, ਤੇ ਉਦੋਂ ਦੀ ਮੇਰੀ ਦਿਲੀ ਤਮੰਨਾ ਸੀ ਤੇ ਮਹਾਰਾਜ ਨੇ ਅੱਜ ਉਹ।
ਜੀ। ਉਦੋਂ ਸਾਡਾ ਕੈਂਪ ਨੀਚੇ ਹੁੰਦਾ ਸੀ। ਹਾਂਜੀ ਜੀ, ਚਲੋ ਪਰਮਾਤਮਾ ਭਾਗ ਲਾਵੇ, ਚੜ੍ਹਦੀ ਕਲਾ
ਤੇ ਵੀਰਾ ਜੀ ਆਓ ਮਾੜਾ ਜਿਹਾ ਆਪਾਂ ਦਰਸ਼ਨ ਕਰ ਤੋਂ ਦਿਖਾ ਦਿਓ ਮਸ਼ੀਨਾਂ ਬਾਰੇ ਵੀ, ਆ ਜਾਓ ਮਾੜਾ ਜਿਹਾ।
ਇਹ ਸਾਰੀ ਟੀਮ ਹੈ ਹੀ ਆਪਣੀ?
ਨਹੀਂ ਨਹੀਂ, ਇਹ ਰੈਸਟ ਕਰ ਰਹੇ ਨੇਗੇ ਸਾਰੇ।
ਆਜੋ ਆਜੋ ਮਾੜਾ ਜਿਹਾ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਯਾਤਰਾ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਾਰਿਆਂ ਦੀਆਂ ਯਾਤਰਾ ਸਫਲ ਕਰਨ ਤੇ ਹਰ ਸਾਲ ਇੱਥੇ ਦਰਸ਼ਨ ਮੇਲੇ ਕਰਦੇ ਰਹਿਣ।
ਬਸ ਇਹ ਮਤਲਬ ਵੀ ਇਹ- ਇਹਦੇ ਵਿੱਚ ਲੈਗਜ਼ ਮਸਾਜ ਲਈ ਨਹੀਂ ਹੈ ਇਹ, ਪੈਰ ਦੇ ਲਈ, ਫੁੱਟ ਦੇ ਲਈ, ਫਿੰਗਰਸ ਦੇ ਲਈ, ਲੈਗਜ਼ ਦੇ ਲਈ।
ਜੀ ਭਾਈ, ਜੀ। ਜੀ ਭਾਈ।
ਇਹ ਮਤਲਬ ਵੀ ਹੁਣ ਸਾਡੀ ਸਾਨੂੰ ਨਾ ਥੋੜੀ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਆ ਰਹੀ ਹੈ। ਇਲੈਕਟ੍ਰਿਸਿਟੀ ਨੇ ਅੱਜ ਸ਼ਾਮ ਤੱਕ ਕਵਰ ਕਰ ਹਾਂਜੀ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਔਨ ਕਰ ਦੇਣਾ।
ਕਿਹੜੇ ਚੱਲ ਪੈਣਾ ਅੱਜ ਨਾ? ਜੀ ਜੀ।
ਇਸ ਦੇ ਵਿੱਚ ਮਸਾਜ ਵਗੈਰਾ ਬੜੇ ਅੱਛੇ ਤਰੀਕੇ ਦੇ ਨਾਲ ਹੁੰਦੀ ਹੈ ਜੀ।
ਬਿਲਕੁਲ ਇਹ ਫ੍ਰੀ ਸੇਵਾ ਆ।
ਬਿਲਕੁਲ ਫ੍ਰੀ ਸੇਵਾ, ਸੰਗਤ ਦੇ ਸਹਿਯੋਗ ਨਾਲ।
ਸੰਤ ਦੇ ਸਹਿਯੋਗ, ਸੰਗਤ ਦੇ ਸਹਿਯੋਗ ਦੇ ਨਾਲ।
ਜੀ, ਜੀ।
ਤੇ ਬਾਕੀ ਜੋ ਸ਼ਰਧਾ ਭਾਵਨਾ ਆ, ਗੁਰੂ ਮਹਾਰਾਜ ਦੀਆਂ ਗੋਲਕਾਂ ਲੱਗੀਆਂ, ਉਹ ਤੁਹਾਡੀ ਸ਼ਰਧਾ ਆਪਣੀ ਨਾ।
ਜੀ, ਜੀ। ਜੀ ਜੀ ਜੀ।
ਇਹਦੀ ਭਾਈ ਸਾਡੇ ਗਗਨਦੀਪ ਭਾਜੀ ਸਾਡੇ ਤੇ ਜਦੋਂ ਵੀ ਕਿਤੇ ਆਓ ਤੇ ਤੁਸੀਂ ਦਰਸ਼ਨ ਮੇਲੇ ਜ਼ਰੂਰ ਕਰੋ। ਇੱਕ ਨੀਚੇ ਵਾਲਾ ਪੁਲ ਆ ਜਿਹੜਾ ਪੁਰਾਣਾ ਟੁੱਟ ਗਿਆ ਸੀਗਾ, ਦੁਬਾਰਾ ਨਵਾਂ ਪੁਲ ਬਣਿਆ ਵੱਡੇ ਵਾਲਾ।
ਸੰਗਤ ਨੂੰ ਅਪੀਲ ਕਰੋ ਵੀ ਉੱਪਰ ਵਾਲੇ ਰਸਤੇ ਦੇ ਵੀ ਇਹ ਕੈਂਪ ਹੈ ਜਿਹੜਾ ਉਹ ਲੱਗਿਆ ਹੋਇਆ ਹੈ।
ਤੇ ਜਿਹੜਾ ਉੱਪਰ ਵਾਲਾ ਰਸਤਾ, ਉੱਧਰ ਵੀ ਤੁਸੀਂ ਆਓ ਤੇ ਦਰਸ਼ਨ ਮੇਲੇ ਕਰੋ ਸੰਗਤਾਂ ਦੇ, ਤੇ ਜਿੰਨੀ ਹੋ ਸਕਦੇ ਵੱਧ ਚੜ ਕੇ ਸੇਵਾ ਕਰੋ। ਵੀ ਜਿਹੜੀ ਭਾਈ ਹੁਣੀ ਸੇਵਾ ਕਰਦੇ, ਭਾਈ ਹੁਣੀ ਕਰ ਰਹੇ, ਅਣਮੁੱਲੀ ਸੇਵਾ ਆ। ਤੇ ਮਹਾਰਾਜ ਇਹਨਾਂ ਦੀ ਸੇਵਾ ਨੂੰ ਵੀ ਭਾਗ ਲਾਉਣ, ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਮੈਡੀਕਲ ਕੈਂਪ ਵਾਲੇ ਰਸਤੇ ਤੋਂ ਜਦੋਂ ਤੁਸੀਂ ਅੱਗੇ ਆਉਂਦੇ ਆ ਤੇ ਇੱਧਰ ਬਣਿਆ ਆ ਵੱਡਾ ਨਵਾਂ ਬ੍ਰਿਜ, ਨਵਾਂ ਪੁਲ। ਤੇ ਜਿਹੜਾ ਛੋਟਾ ਬ੍ਰਿਜ ਸੀ, ਪੁਰਾਣਾ ਪੁਲ, ਉਹ ਥੱਲੇ ਰਹਿ ਗਿਆ ਇੱਧਰ। ਤੇ ਉਹ ਮੈਨੂੰ ਲੱਗਦਾ ਵੀ ਭਾਈ ਮਲਾਪ ਸਿੰਘ ਹੁਣੀ ਸਾਹਮਣੇ, ਤੇ ਕਰਦੇ ਆ ਗੱਲਬਾਤ ਉਹਨਾਂ ਨਾਲ ਵੀ। ਤੇ ਪਿਛਲੇ ਸਾਲ ਭਾਈ ਸਾਹਿਬ ਦੇ ਦਰਸ਼ਨ ਹੋਏ ਸੀ। ਇਹਨਾਂ ਦੀ ਡਿਊਟੀ ਹੁੰਦੀ ਆ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਇਹ ਕਰਦੇ ਆ ਤੇ ਗੱਲਬਾਤ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੀ ਹਾਲ ਚਾਲ ਆ? ਚੜ੍ਹਦੀ ਕਲਾ। ਤੇ ਧੰਨ ਭਾਗ ਸਾਡੇ ਜਦੋਂ ਖਾਲਸਾ ਜੀ ਉਹਨਾਂ ਦੇ ਦਰਸ਼ਨ ਕਰੀਦੇ ਆ ਨਾ। ਤੇ ਫਤਿਹ ਜੀ।
ਸਾਹ ਵਾਹਿਗੁਰੂ।
ਪਿਛਲੇ ਸਾਲ ਇਸੇ ਧਰਤੀ ਤੋਂ ਗੁਰੂ ਮਹਾਰਾਜ ਦੇ ਤਪ ਸਥਾਨਾਂ ਤੋਂ ਆਪਣੇ ਚੈਨਲ ਦਾ ਆਗਾਜ਼ ਕੀਤਾ ਸੀ ਤੇ ਭਾਈ ਸਾਹਿਬ ਨਾਲ ਪਹਿਲੀ ਮੁਲਾਕਾਤ, ਪਹਿਲੀ ਇੱਕ ਸ਼ੋਰਟ ਵੀਡੀਓ ਪਾਈ ਸੀ। ਤੇ ਕਿਰਪਾ ਸੱਚੇ ਪਾਤਸ਼ਾਹ ਦੀ। ਭਾਈ ਸਾਹਿਬ,
ਕਿਰਪਾ ਕਰੋ ਜੀ।
ਭਾਈ ਮਲਾਪ ਸਿੰਘ ਇੱਕ ਮੈਂ ਕਹਿੰਦਾ ਉਹਨਾਂ ਬਹੁਤ ਮਿਲਾਪੜੇ ਆ, ਬਹੁਤ ਨਿੱਘਾ ਸੁਭਾਅ ਭਾਈ ਉਹਨਾਂ ਦਾ। ਤੇ ਭਾਈ ਸਾਹਿਬ, ਕੀ ਕਹੋਗੇ ਸੰਗਤ ਨੂੰ ਜਿਹੜੀ ਸੰਗਤ ਆ ਰਹੀ ਆ ਦਰਸ਼ਨਾਂ ਲਈ?
ਅਸੀਂ ਕਹਿੰਦੇ ਵੀ ਗੁਰੂ ਸਾਹਿਬ ਕਿਰਪਾ ਕਰਨ, ਜਿੰਨੀ ਵੀ ਸੰਗਤ ਆ ਰਹੀ ਹੈ ਤੇ ਬੜੀ ਸ਼ਰਧਾ ਭਾਵਨਾ ਬਣਾ ਕਰਕੇ ਮਹਾਰਾਜ ਦੇ ਤਪ ਸਥਾਨ ਤੇ ਦਰਸ਼ਨ ਇਸ਼ਨਾਨ ਕਰਨੇ ਹਨ ਤੇ ਰਸਤੇ ਵਿੱਚ ਇੱਕ ਦੂਜੇ ਯਾਤਰੀਆਂ ਦੀ ਸਹਾਇਤਾ ਕਰੋ। ਤੇ ਜੇ ਜਿੱਦਾਂ ਕਈ ਵਾਰ ਝੂਠੀਆਂ ਅਫਵਾਹਾਂ ਫੈਲਾ ਦਿੰਦੇ ਆ, ਹਨਾ, ਸ਼ਰਾਰਤੀ ਅਨਸਰ।
ਜੀ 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 ਜੀ
ਚਲ ਮਹਾਰਾਜ ਉਹਨਾਂ ਨੂੰ ਵੀ ਸੁਮੱਤ ਬਖਸ਼ੇ, ਆਪਾਂ ਨੂੰ ਮਾੜਾ ਨਹੀਂ ਕਹਿਣਾ, ਗੁਰੂ ਸਾਹਿਬ ਨੂੰ ਸੁਮੱਤ ਬਖਸ਼ਣ। ਤੇ ਜਿਹੜੇ ਵੀ ਕਿਸੇ ਯਾਤਰੀ ਨੇ ਆਉਣਾ ਹੈ, ਪ੍ਰੇਮੀ ਨੇ ਆਉਣਾ ਹੈ, ਤੇ ਫੋਨ ਚੱਲਦੇ ਆ ਰਿਸ਼ੀਕੇਸ਼ ਗੁਰਦੁਆਰਾ ਗੋਬਿੰਦ ਘਾਟ, ਤੇ ਉਹ ਜੇ ਕਿਸੇ ਨੇ ਕੁਛ ਪੁੱਛਣਾ ਹੋਵੇ ਤੇ ਪੁੱਛ ਸਕਦਾ ਹੈ, ਜਾਣਕਾਰੀ ਲੈ ਸਕਦਾ ਹੈ।
ਜੀ ਜੀ ਬਿਲਕੁਲ ਬਿਲਕੁਲ।
ਤੇ ਬਾਕੀ ਗੁਰੂ ਮਹਾਰਾਜ ਦੇ ਅਹ, ਸਭ ਤੋਂ ਵੱਡੀ ਗੱਲ ਹੈ ਵੀ ਸ਼ਰਧਾ ਭਾਵਨਾ ਬਣਾਓ ਤੇ ਮਹਾਰਾਜ ਦੇ ਦਰਬਾਰ ਤੋਂ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।